ਆਹ ਵੇਖੋ ਉੱਪਰ ਦਰਖਤ ਜੀ, ਕਿੰਨਾ ਬਹੁਤ ਹੀ ਘੈਂਟ ਤੇ ਜ਼ਬਰਦਸਤ ਵਿਊ ਆ ਇਹ।
ਪੰਜ ਸੌ ਪੌੜੀ ਆ, ਮੈਂ ਫੋਟੋ ਖਿੱਚੀ ਪੰਜ ਸੌ ਪੌੜੀ ਤੇ।
ਪੰਜ ਸੌ ਪੌੜੀ ਦੇਖੋ। ਹਾਂ ਹਾਂ, ਕਿੰਨਾ ਘੈਂਟ ਜੀ, ਪੂਰਾ ਨਜ਼ਾਰੇਦਾਰ। ਰੁਕ ਜਾ ਓਏ। ਉਹ ਵੇਖੋ ਬਾਂਦਰ ਫਿਰਦੇ ਸੀ। ਇਹ ਸਿਮ ਰਿਹਾ ਜੀ ਪਹਾੜ ਦਾ, ਇਹ ਪਾਣੀ ਡੁੱਲਦਾ ਵਿੱਚੋਂ। ਉਧਰ ਝਰਨਾ ਗਾ।
ਆ ਦੇਖੋ, ਪਾਣੀ ਆ ਰਿਹਾ।
ਬਹੁਤ ਹੀ ਘੈਂਟ ਵਿਊ ਆ ਇੱਥੋਂ ਜੀ, ਬਹੁਤ ਹੀ ਜ਼ਿਆਦਾ। ਸਤਿ ਸ੍ਰੀ ਅਕਾਲ, Cheema TV ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਚੱਲੇ Naina Devi ਤੇ ਅੱਜ ਦਾ ਵਲੌਗ ਆਪਣਾ ਬਹੁਤ ਹੀ ਘੈਂਟ ਤੇ ਇੰਟਰਸਟਿੰਗ ਹੋਣ ਵਾਲਾ ਗਾ। ਅੱਜ ਆਪਾਂ ਅ, ਪਹਾੜੀਆਂ ਤੇ ਉੱਪ- ਉੱਪਰ ਤੱਕ ਜਾ ਕੇ ਆਵਾਂਗੇ। ਲਾਸਟ ਜਿਹੜੀ ਉਹ ਸਭ ਤੋਂ ਉੱਚੀ ਪਹਾੜੀ Naina Devi ਦੀ, ਉੱਥੇ ਤੱਕ ਜਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਉੱਥੋਂ ਦਾ ਵਿਊ ਵਿਖਾਵਾਂਗੇ ਕਿੱਦਾਂ ਦਾ ਗਾ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ, ਲਾਈਕ, ਕਮੈਂਟ, ਸ਼ੇਅਰ ਕਰਦੇ ਰਿਹਾ ਕਰੋ, ਐਂਡ ਤੱਕ ਵਲੌਗ ਨੂੰ ਇੰਜੋਏ ਕਰੋ। ਲਓ ਜੀ, ਆਪਾਂ ਹੁਣ ਚੱਲੇ Naina Devi ਤੇ ਆਪਾਂ ਨੂੰ ਬੱਸ ਮਿਲ ਗਈ ਗਲਤ ਤੇ ਆਪਾਂ ਬੱਸ ਚੇਂਜ ਕਰਾਂਗੇ। ਨਹਿਰ ਵੇਖੋ ਤੁਸੀਂ, ਕਿੰਨਾ ਸਾਫ਼ ਪਾਣੀ ਆ। ਇਹ ਦੋ ਨਹਿਰਾਂ ਇਕੱਠੀਆਂ ਨੇ, ਇਹ ਟਵਿੰਸ ਨਹਿਰਾਂ ਨੇ ਇਹ। ਜਿਸ ਤੇ ਡਰ ਤਾਂ ਨਹੀਂ ਲੱਗਦਾ?
ਮੈਂ ਤਾਂ ਆਇਆ ਹੋਇਆ ਪਹਿਲਾਂ ਇੱਥੇ। ਉਹ ਬੱਸ ਇੱਧਰ ਨਾ ਕਰ ਉਹਨੂੰ ਕਹਿ। ਬੋਬੀ, ਹੇਮਕੁੰਟ ਇਦੂ ਦੁੱਗਣੀ ਆ, ਤਿੱਗਣੀ ਚੌਗਣੀ। ਸੂਰਜ ਦੇਖੋ, ਨੀਰੇ ਰਹਿ ਗਿਆ ਨੇ ਨਿਵਾ।
ਸਨ ਆਊਟ ਹੈ।
ਲੈ ਲੈ ਲੈ, ਸਨੈਪਚੈਟ ਤੇ ਇਧਰੇ ਸਨੈਪਚੈਟ ਦੇਖ ਲਓ ਆ ਮੋਟੇ ਬੋਬੀ ਵਰਗੇ।
ਮੋਟੇ ਬੋਬੀ ਦਾ।
ਬੋਰੀ ਆ ਇਹ, ਬੋਰੀ।
ਉਹ ਵੇਖੋ ਰੋਡ।
ਉਹਦਾ ਆਪਾਂ ਉੱਥੋਂ ਆਇਆ, ਉਹ ਦੇਖੋ ਰੋਡ।
ਉਹ ਰੋਡ, ਆਪਾਂ ਉਹ ਰੋਡ ਚੜੇ ਆ ਪਹਿਲਾਂ, ਹੁਣ ਇੰਨਾ ਉੱਚੀ ਉੱਚੀ ਆ ਚੁੱਕੇ ਆ।
ਕੰਨ ਬੋਲੇ ਹੋ ਚੁੱਕੇ ਹਨ।
ਲਓ ਜੀ, ਆਪਾਂ Himachal Pardesh 'ਚ ਅੱਜ ਪਹੁੰਚ ਚੁੱਕੇ ਹਾਂ ਤੇ ਇੱਥੋਂ ਦਾ ਵਿਊ ਚੈੱਕ ਕਰੋ। ਪਹਾੜ ਵੇਖੋ, ਕਿੰਨੇ ਉੱਚੇ ਉੱਚੇ ਪਹਾੜ ਨੇ। ਕੀ ਪਤਾ ਤੁਹਾਨੂੰ ਕੈਮਰੇ 'ਚ ਨਾ ਰਿਕਾਰਡ ਹੋਣ, ਪਰ ਇਹ ਅਸਲ 'ਚ ਬਹੁਤ ਹੀ ਘੈਂਟ ਵਿਊ ਆ।
ਉਹ ਪਰਸ ਬਹੁਤ ਆ ਯਾਰ, ਮੈਂ ਨਹੀਂ ਸੀਗਾ ਮੜੀ ਐਂ ਕਰ ਓਏ।
ਲਓ ਜੀ,
ਵਾੜੀ ਉਹ ਤੋਂ ਫੋਨ ਆ ਖੜੀ ਯਾਰ।
ਆਹ ਕਰੋ ਜੀ ਚੈੱਕ, ਕਿੰਨਾ ਬਹੁਤ ਉੱਚਾ ਪਹਾੜ, ਅਸੀਂ ਨੀਚੇ ਆਏ ਵੇ ਸੀਗੇ।
ਕੰਮ ਹੀ ਖਾਸਾ।
ਆ ਚੈੱਕ ਕਰੋ ਜੀ ਵਿਊ ਇਧਰੋਂ, ਜਮਾ ਪਹਾੜ ਐ ਥੱਲੇ ਆਏ ਨਾਲ ਕਿਵੇਂ ਪਹਾੜ ਉੱਪਰ ਹੀ ਆ ਕੇ ਐ। ਆ ਵੇਖੋ, ਐ ਵਿੱਚ ਨੂੰ ਆ ਪਹਾੜ ਇੱਥੋਂ। ਇੱਥੇ ਤਾਂ ਡਰ ਲੱਗਦਾ ਪੂਰਾ ਫੁੱਲ। ਇਹ ਸਿਮ ਰਿਹਾ ਜੀ ਪਹਾੜ ਦਾ, ਇਹ ਪਾਣੀ ਡੁੱਲਦਾ ਵਿੱਚੋਂ। ਉਧਰ ਝਰਨਾ ਗਾ।
ਆ ਦੇਖੋ, ਪਾਣੀ ਆ ਰਿਹਾ। ਉਹ ਮੇਰੇ ਬਣੇ ਵੀਡੀਓ ਸ਼ੂਟ ਕਰਨੀ ਵਾਲੇ। ਪਾਣੀ ਪਊਗਾ ਨਾ ਉੱਤੇ।
ਬਹੁਤ ਹੀ ਘੈਂਟ ਵਿਊ ਆ ਇੱਥੋਂ ਜੀ, ਬਹੁਤ ਹੀ ਜ਼ਿਆਦਾ। ਆਹ ਵੇਖੋ ਜੀ, ਉਧਰੋਂ ਝਰਨਾ ਗਾ, ਉਧਰੋਂ ਪਾਣੀ ਆ ਰਿਹਾ ਗਾ।
ਬਹੁਤ ਓਏ।
ਪੂਰਾ ਠੰਡਾ ਠੰਡਾ ਪਾਣੀ ਆ।
ਬੋਲ ਕਿੱਧਰ ਰਹਿ ਗਿਆ?
ਇੱਧਰੋਂ ਵੇਖੋ ਜੀ ਵਿਊ ਤੁਸੀਂ।
ਸੈਂਪਲ ਹੀ ਖਿੱਚਦੇ ਹੈ, ਸੈਂਪਲ ਹੀ ਖਿੱਚਦੀ ਸੈਂਪਲ। ਪਾਸੋਂ ਬੱਚਾ ਹੀ ਹੈ ਨਾ। ਉਹ ਕੋਈ ਨਾ, ਖੜਾ ਰਹਿਣ ਦੇ, ਕੋਈ ਨਾ, ਖੜਾ ਰਹਿਣ ਦੇ। ਮੇਰੀ ਵੀ ਖਿੱਚਦੇ ਹੁਣ ਤੂੰ।
ਜਿਹੜੇ ਆ ਪਹਾੜ ਨੇ, ਇੱਥੋਂ ਪਾਣੀ ਨਿ- ਉਤਰਿਆ ਥੱਲੇ ਜੀ, ਇੱਥੋਂ ਪਾਣੀ ਥੱਲੇ ਡਿੱਗਦਾ ਹੈਗਾ।
ਪਰਾਂ ਨੂੰ ਜਾਵਾਂ।
ਪਹਾੜਾਂ ਤੋਂ ਝਰਨੇ ਨੇ ਇਹ। ਆ ਵੇਖੋ, ਆ ਜਾਂਦਾ ਪਾਣੀ।
ਬਸ ਪੰਜ ਦਸ ਸੈਕਿੰਡ ਕਿਵੇਂ ਤਾਂ
ਉਹਦੇ ਕੰਮ ਚੱਲਿਆ ਥੱਲੇ ਇਹ ਪਹਾੜਾਂ ਦਾ, ਪਹਾੜ ਤੋੜ ਰਹੇ ਸੀ ਥੱਲੇ ਇਹ।
ਆ ਬੱਚੇ ਦਾ ਲਫੰਡਰ ਜੀ ਪਿੱਛੋਂ। ਹੁਣ ਰੱਖ ਠੀਕ ਆ ਹੈਂ, ਖੜ ਜਾ। ਬਸ ਜਾਵਾਂ ਹੈਂ। ਹੂੰ।
ਉਧਰ ਵਿਊ ਚੈੱਕ ਕਰੋ ਜੀ ਪਹਾੜਾਂ ਦਾ ਇੱਥੋਂ, ਬਹੁਤ ਹੀ ਘੈਂਟ ਵਿਊ ਆ ਉਹ। ਵਿਊ ਵੇਖੋ ਜੀ ਪਹਾੜਾਂ ਦਾ, ਇੰਨੇ ਉੱਚੇ ਪਹਾੜ ਅਸੀਂ ਤੁਰ ਕੇ ਆ ਰਹੇ ਹਾਂ ਜੀ। ਅਸੀਂ ਚਾਰ ਕਿਲੋਮੀਟਰ ਤੁਰ ਕੇ ਨੀਚੇ ਜਾਵਾਂਗੇ ਤੇ ਪਾ ਤਿੰਨ ਡੇਢ ਕਿਲੋਮੀਟਰ ਤੁਰ ਕੇ ਆ ਗਏ ਤੇ ਹੁਣ ਥੋੜਾ ਹੀ ਰਹਿ ਗਿਆ, ਕੁਛ ਕੁ ਰਹਿ ਗਿਆ।
ਬੱਸ ਹੋਈ ਪਈ ਆ ਵੀਰ ਜੀ, ਬੱਸ ਹੋਈ ਪਈ ਆ ਜਮਾ।
ਬੱਸ ਹੋਈ ਪਈ ਆ।
ਜਮਾ।
ਬੱਸ ਕਿੱਥੇ ਮਿਲੂਗੀ ਫਿਰ?
ਬੱਸ ਤਾਂ ਆਪਾਂ ਨੂੰ ਹੁਣ ਲਹਿਰੀਆਂ ਮਿਲੂਗੀ, ਇਹਦੇ ਬਾਅਦ ਚ ਅੰਬ ਜਾਣਾ ਪਊ, ਅੰਬ ਤੋਂ ਨੰਗਲ ਜਾਣਾ ਪਊਗਾ, ਨੰਗਲ ਤੋਂ Anandpur sahib ਜਾਵਾਂਗੇ।
ਅੱਛਾ, ਨੰਗਲ ਤੋਂ
ਤੁਸੀਂ ਵਿਊ ਦੇਖੋ ਪਹਾੜਾਂ ਦਾ, ਕੁਦਰਤ ਦਾ ਕਰਿਸ਼ਮਾ ਇਹ ਦੇਖੋ।
ਕਿੰਨਾ ਘੈਂਟ ਵਿਊ ਆ। ਉਹ ਉਧਰ ਵੇਖੋ ਪਾਣੀ ਆਉਂਦਾ ਉੱਥੋਂ,
ਹਾਂ, ਉੱਥੋਂ ਪਾਣੀ ਆਉਂਦਾ, ਉਧਰ ਦੇਖੋ, ਉਧਰ ਉਧਰ ਘਕਾਓ ਮੜਾ ਕੈਮਰਾ। ਆ ਦਰਖਤ ਦੇਖੋ ਐਡੇ ਐਡੇ ਸਾਗਬਾਨ ਦੇ,
ਦੇਖੋ ਕੁਦਰਤ ਦਾ, ਕੁਦਰਤ ਸਾਗ ਪਾਣ ਦੇ ਦਰਖਤ ਵੇਖੋ।
ਤੇ ਇੱਧਰ ਬਾਂਦਰ ਵੀ ਦੇਖ ਲਓ ਜੀ, ਬਹੁਤ ਨਜਾਇਜ਼ ਫਿਰਦੇ ਨੇ।
ਬਾਂਦਰ ਤਾਂ ਇੱਥੇ ਵਾਧੂ ਨਹੀਂ।
ਆ ਫੜੀ ਮਾੜਾ ਜਿਹਾ
ਉਹ ਲੰਘ ਗਿਆ ਬਾਈ ਜਿਹੜਾ ਆਪਣੇ ਨਾਲ ਜਾਂਦਾ ਸੀ ਦੇਖਣਾ।
ਉਹ ਹੋਰ ਆਪਾਂ ਵੀਡੀਓ ਬਣਾਉਣ ਲੱਗ ਗਏ, ਫੜ ਮੰਮੀ।
ਉਹ ਦੇਖੋ, ਉਹ ਦੇਖੋ, ਉਹ ਦੇਖੋ।
ਜੱਸੇ, ਤੈਨੂੰ ਕਦੋਂ ਪਾ ਦੇਣਾ ਤੂੰ ਮਟਰ ਉਹਨੂੰ।
ਨਹੀਂ ਨਹੀਂ, ਬਸ ਮਾਫ ਰੱਖ ਹੈਗੇ ਭੈਣ ਦੇ।
ਹਮਾਰੇ ਪਾਸ ਕੁਛ ਨਹੀਂ ਹੈ ਵੀਡੀਓ।
ਤੂੰ ਸੰਤਰਾ ਖਾਂਦਾ ਵਿਚਾਰੇ।
ਹੋਰ ਹੁਣ
ਓਏ ਚੁੱਪ ਕਰ ਜਾ ਯਾਰ।
ਉਹਦੇ ਵਿੱਚ ਕਿੰਨੇ ਨੇ ਭਾਣਾ ਭੱਜ ਉਹਦੇ ਨਾਲ ਨਾਲ ਜੋ ਉਹ ਇੱਥੋਂ ਬੰਦਾ ਰੋਜ਼ ਜਾਂਦਾ ਕੱਲਾ।
ਦੇਖੋ ਕੁਦਰਤ ਦਾ ਕਰਿਸ਼ਮਾ।
ਉਹ ਸਾਲੇ ਕਈ ਵਾਰੀ ਉਹ
ਓਏ ਆ ਗੱਡੀ 'ਚ ਬਹਿ ਜਾਓ, ਗੱਡੀ 'ਚ ਆ ਗੱਡੀ ਆਉਂਦੀ ਆ ਮਗਰ।
ਉਹ ਰੁਕ ਗਿਆ, ਰੁਕ ਗਿਆ, ਰੁਕ ਗਿਆ।
ਰੁਕ ਗਿਆ, ਉਹ ਰੁਕ ਗਿਆ। ਪੁੱਛ ਲੈ ਪਹਿਲਾਂ।
ਲਹਿਰੀਆਂ ਛੋੜ ਦਾਂਗੇ ਅੰਕਲ।
ਲਓ ਜੀ ਆਪਾਂ ਪਹੁੰਚ ਗਏ Naina Devi ਤੇ ਆਪਾਂ ਬੱਸ 'ਚ ਉਤਰ ਚੁੱਕੇ ਹਾਂ ਤੇ ਹੁਣ ਆਪਾਂ ਚੜਾਈ ਚੜਾਂਗੇ।
ਗੁਰਦੁਆਰੇ ਜਾ ਕੇ ਰਾਤ ਨੂੰ ਹੈ ਇੱਥੇ ਰੇਂਜ ਘੱਟ ਆ।
ਤੇ ਇਹ ਬਾਜ਼ਾਰ ਦਾ ਬਾਜ਼ਾਰ ਬੰਦ ਹੋਇਆ ਪਿਆ ਤੇ ਉਹ ਮਗਰ ਖੁੱਲਾ ਸੀ ਬਾਜ਼ਾਰ।
ਭੁੱਖ ਲੱਗੀ ਪਈ ਯਾਰ, ਦੱਸੋ ਕੁਛ ਨਹੀਂ ਖਾਦਾ।
ਮੈਨੂੰ ਤਾਂ ਟੌਫੀ
ਮੁੰਡੇ ਕਹਿੰਦੇ ਭੁੱਖ ਲੱਗੀ ਪਈ ਆ, ਸਾਰਾ ਕੁਝ ਬੰਦ ਹੋਇਆ ਪਿਆ। ਵੇਖੋ ਪਹਾੜ ਵੇਖੋ ਜੀ ਤੁਸੀਂ
ਮੈਂ ਵੀ ਲਾਂ ਵੀਡੀਓ ਕਾਲ ਕਰੇ।
ਇੱਥੇ ਰੇਂਜ ਹੀ ਨਹੀਂ ਇੱਥੇ।
ਹਿਮਾਚਲ ਦੇ।
ਮੇਰੀ ਰੇਂਜ ਤਾਂ ਹਰੇਕ ਤੇ ਆਊਗੀ। ਲੈ ਡੰਡੇ ਪੰਜ ਨੇ।
ਕੀ ਪਤਾ ਨਹੀਂ ਸੁਣਦੀ ਇਹਨੇ ਹੁਣ ਚੰਗੀ ਤਰ੍ਹਾਂ ਕਿਉਂਕਿ ਧੁੰਦ ਗਈ ਉੱਥੇ ਵਾਹਵਾ। ਘਰ ਵੇਖੋ ਲੋਕਾਂ ਦੇ,
ਲਾ ਲਓ ਵੀਡੀਓ ਕਾਲ ਕਰੇ।
ਉੱਥੇ ਰੇਂਜ ਨਹੀਂ ਆਉਣੀ ਉੱਪਰ ਦਾ। ਹੁਣ ਆਪਾਂ ਚੱਲੇ ਉੱਪਰ, ਆਪਾਂ ਉੱਪਰ ਚੱਲਦੇ ਹਾਂ ਹੁਣ ਤੇ ਆਪਾਂ ਤੁਹਾਨੂੰ ਉੱਪਰ ਚੱਲ ਕੇ ਵਿਖਾਉਣੇ ਆ। ਚਲੋ ਜੀ ਉੱਪਰ ਚੱਲੀਏ।
ਬੋਬੀ।
ਉਹ ਐਂ ਨਹੀਂ ਜਾਣਾ ਹੈਗਾ।
ਕੀ ਆ ਇੱਧਰ? ਉਹ ਸੀ ਮੰਦਰ ਵੀ ਹਜੇ।
ਦੇਖੋ ਜੀ, ਸਾਰਿਆਂ ਨੂੰ ਉੱਚੀ ਪਹਾੜੀ ਆ ਉਹ। ਇੱਧਰ ਸੂਰਜ ਪਹਾੜਾਂ ਉੱਲੇ ਪਿੱਛੇ ਲੁਕ ਚੁੱਕਿਆ, ਸਾਹ ਚੜ ਗਿਆ ਉੱਪਰੋਂ ਦੇ।
ਉਹ ਪਹਾੜ ਕਦੇ ਕਦੇ ਨਾ ਠੰਡ ਤਾਂ ਨਹੀਂ ਹੈਗੀ, ਗਰਮੀ ਐ ਤਾਂ।
ਥੋੜੀ ਥੋੜੀ ਹਵਾ ਚੱਲਦੀ ਆ ਤੇ ਬਾਕੀ
ਤੇ ਹੋਰ ਨਾ ਸੱਤ ਤੇ ਤਾਂ
ਬਹੁਤ ਆ ਤੈਨੂੰ ਜਾਣਾ ਤਾਂ ਬਹੁਤ ਪਿਆ ਹਲੇ ਚੱਲ।
ਪੂਰਾ ਘੈਂਟ ਮਾਹੌਲ ਆ ਜੀ। ਬਾਕੀ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖੋ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਬਸ।
ਉਹ ਸ਼ੇਰ ਤੇ ਆ ਗਿਆ ਤੂੰ।
ਚਲੋ ਜੀ ਚਲੋ।
ਤੇ ਬੋਲ ਦੇ ਕਿ ਹਾਏ ਆਪ ਆਪਣੇ ਖਾਈ ਜਾਂਦਾ।
ਬੋਬੀ ਸਿੰਘ
ਬਹੁਤ ਵੀ ਅੱਧਾ ਕੁ ਦਿਨ ਦੂਜੇ ਹੱਥ ਤੇ
ਮੁੰਡਾ ਤਾਂ ਤਾਂ ਆ ਵੀ ਹੱਬੇ ਪਏ ਨੇ। ਆ ਜਾਓ ਮੁੰਡਿਓ, ਆ ਜਾਓ ਓਏ।
ਉਹ ਸਸਤਾ ਟੇਕ ਪਿਆ, ਸਸਤੇ ਤੇਰਾ ਸਸਤਾ।
ਉਹ ਫੇਰ ਡਿੱਗ ਗਿਆ ਓਏ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਵਾਹਿਗੁਰੂ ਵਾਹਿਗੁਰੂ ਬੋਬੀ
ਧੰਨ ਧੰਨ ਸਤਿਗੁਰੂ।
ਵਾਹਿਗੁਰੂ। ਨੇਰਾ ਬੜਾ ਹੋਇਆ ਪਿਆ।
ਮਰ ਗਏ ਓਏ। ਮੇਰੀ ਦੀ ਰਿਕਾਰਡਡ ਵੀਡੀਓ।
ਉਹ ਵੀ ਨਹੀਂ ਓਏ। ਲੋ ਜੀ, ਉੱਪਰ ਪਹੁੰਚ ਚੁੱਕੇ ਆਪਾਂ। ਨੀਚੇ ਦਾ ਵੀ ਵੇਖੋ, ਬਹੁਤ ਢੇਰ ਨੀਚੇ ਆ।
ਓ ਹੈਲੋ ਵੀਰ ਜੀ, ਓ ਵੀਰ ਜੀ,
ਇਸ ਡਰ ਲੱਗਦਾ ਨੀਚੇ ਦਾ। ਧੁੰਦ ਪੈਣੀ ਸਟਾਰਟ ਹੋ ਚੁੱਕੀ।
ਮੌਂਕੀ ਭਈਆ ਬੈਠੇ ਹੈਂ।
ਉਹ ਵੇਖੋ,
ਬੇਫਿਕਰੀ ਜ਼ਿੰਦਗੀ ਹੈ, ਕੇਲਾ ਮਿਲਦਾ ਖਾ ਲੈਂਦੇ ਆ, ਨਹੀਂ ਮਿਲਦਾ ਭੁੱਖੇ ਸੌਂ ਜਾਂਦੇ ਆ, ਦੇਵਾ ਮੇਤੀ।
ਥੱਕੇ ਪਏ ਆ।
ਉਹ ਮਾਤਾ
ਵੇਖੋ ਜੀ ਉੱਪਰ ਬਹੁਤ ਹੀ ਘੈਂਟ ਵਿਊ ਆ ਯਾਰ, ਭੱਜੇ ਭੱਜੇ ਜਾਂਦੇ ਨੇ। ਓ ਵਾਹ ਓਏ,
ਉਹ ਆਪ ਹੀ ਆਓ ਯਾਰ, ਮਰ ਗਏ।
ਪੌੜੀਆਂ ਨੇ ਇਹ ਹਲੇ ਇਦੋਂ ਉੱਪਰ ਹੋਰ ਨੇਰਾ ਹੋ ਚੁੱਕਿਆ ਇੱਥੇ।
ਹਾਏ ਓਏ, ਹਾਏ ਓਏ, ये माता हमारी क्यों परीक्षा ले रही हो आप?
ਪ੍ਰੀਖਿਆ
ਉਹ ਪੌੜੀਆਂ ਨੰਬਰ ਲਿਖਿਆ ਹੋਇਆ ਓਏ, ਉਹ ਪੌੜੀ ਦਾ ਨੰਬਰ ਲਿਖਿਆ
हम आपके नन्हे मुन्ने बाबा
ਓਏ, ਦੋ ਸੌ ਗਿਆਰਾਂ ਪੌੜੀ ਆ ਗਈ, ਦੋ ਸੌ ਗਿਆਰਾਂ।
ਹੋਇਆ ਦੋ ਸੌ ਛਿਹੱਤਰ ਛਿਹੱਤਰ ਅੱਸੀ।
ਹਾਂ ਦੇ ਛਿਹੱਤਰ ਚੌ ਅੱਸੀ ਹੋ ਗਿਆ ਦੇ, ਅੱਸੀ ਹਾਂ ਦੇ, ਬਿਆਸੀ। ਓਏ ਆ ਕੇ ਡਿੱਗ ਗਿਆ ਓਏ।
ਮਰ ਗਏ। ਬਿਠਾ ਲਓ ਓਏ ਬਾਈ, ਖੜ ਜਾ ਓਏ।
ਬਾਈ
ਓਏ ਆ ਗਿਆ, ਆ ਗਿਆ, ਮੁੱਕ ਗਈਆਂ, ਮੁੱਕ ਗਈਆਂ।
ਤਿੰਨ ਸੌ ਇੱਕ,
ਆ ਤਿੰਨ ਸੌ ਸਤਾਰਾਂ ਤੋਂ ਮੁੱਕ ਗਈਆਂ।
ਤਿੰਨ ਸੌ ਸਤਾਰਾਂ ਦਾ ਐਂਟਾ,
ਜਾਵੇ ਓਏ ਓਏ। ਹੈਲੋ ਡਾਟਾ ਮਾਰੀ ਪਿੱਛੇ ਨੂੰ ਮੈਂ ਖਿੱਚ ਛੱਡ ਮੈਨੂੰ।
ਤਿੰਨ ਸੌ ਸਤਾਰਾਂ ਐਂਡਾ ਓਏ।
ਤਿੰਨ ਸੌ ਸਤਾਈ ਹੋ ਗਈਆਂ।
ਆ ਵੇਖੋ ਮੁੰਡਾ, ਇਹ ਵੀ ਹੰਬ ਗਿਆ ਪੂਰਾ ਫੁੱਲ। ਹੋ ਹੋ, ਚਾ ਜੱਸੇ, ਕੁਛ ਨਹੀਂ ਹੁੰਦਾ ਓਏ।
ਓਹੋ, ਉਹ ਅਸੀਂ ਮੁੜੇ ਆਉਂਦੇ ਭਰਾ।
ਤੁਸੀਂ ਇੱਥੇ ਹੀ ਬੈਠੋ। ਲਓ ਜੀ, ਆਪਾਂ ਲਾਗੇ ਹੀ ਆ ਚੁੱਕੇ ਹਾਂ ਹੁਣ, ਬਸ ਥੋੜੀ ਦੂਰ ਹੀ ਇੱਥੋਂ।
ਨਾ ਦੂਰ ਦਾ ਕਿੱਥੇ ਆ, ਲਾਗੇ ਕਿੱਥੇ ਆ? ਆਹ ਦੇਖੋ, ਤਿੰਨ ਸੌ ਪਚਵੰਜਾ ਪੌੜੀਆਂ ਹੋ ਗਈਆਂ।
ਬੋਬੀ ਨੂੰ ਤਾਂ ਹੀ ਕਹਿਣਾ ਪਊ ਲੱਗ ਗਏ ਆਪਾਂ।
ਇੱਧਰ ਹੀ ਆ ਮੰਦਿਰ।
ਇੱਧਰ ਹੀ ਆ। ਆ ਜਮਾ ਸਿੱਧੀਆਂ ਪੌੜੀਆਂ ਨੇ, ਜਮਾ ਹੀ ਸਿੱਧੀਆਂ, ਬਸ ਚੜੀ ਜਾਂਦੇ ਆ।
ਇਹ ਹਿੰਮਤ ਆ।
ਹਿੰਮਤ ਹੈ, ਇਹ ਹਿੰਮਤ ਹੈ। ਹੰਬ ਗਿਆ ਉਹਦਾ ਮੁੰਡੇ। ਚੱਲੀਏ ਜੀ। ਆ ਇੱਥੇ ਰੱਖ, ਜੱਸੇ ਚ ਵੱਧ ਜਾਣਾ। ਮੁੰਡਾ ਨੰਗੇ ਬਰੀ ਆ ਰਿਹਾ।
ਪੰਜ ਸੌ ਵੀ ਪੌੜੀ ਆ।
ਆ ਘਰ ਵੇਖੋ ਜੀ, ਨਿੱਕਾ ਜਿਹਾ ਘਰ ਬਣਾਇਆ ਹੋਇਆ। ਕਿੱਦਾਂ ਘਰ ਗਏ ਵੇਖੋ। ਉਹ ਫਿਰ ਖੜਿਆ ਮੁੰਡੇ ਮੰਗ ਰਹੇ। ਉਧਰ ਆਪਣੇ ਜੱਸਾ ਜੀ। ਆਹ ਵੇਖੋ ਉੱਪਰ ਦਰਖਤ ਜੀ, ਕਿੰਨਾ ਬਹੁਤ ਹੀ ਘੈਂਟ ਤੇ ਜ਼ਬਰਦਸਤ ਵਿਊ ਆ ਇਹ।
ਓਏ, ਆ ਪੰਜ ਸੌ ਵੀ ਪੌੜੀ ਆ। ਮੇਰੇ ਫੋਟੋ ਖਿੱਚੀ ਪੰਜ ਸੌ ਪੌੜੀ ਤੇ।
ਪੰਜ ਸੌ ਪੌੜੀ ਦੇਖੋ।
ਉਹ ਮੇਰੀ ਫੋਟੋ ਖਿੱਚ।
ਬਸ ਵੀਡੀਓ ਬਣ ਗਈ ਤੇਰੀ। ਇਹ ਲੋਕਾਂ ਦੇ ਘਰ ਵੇਖੋ ਇੱਥੇ ਜੀ, ਪਹਾੜਾਂ ਤੇ ਨਿੱਕੇ ਨਿੱਕੇ ਘਰ ਨੇ।
ਓਏ ਨੇੜੇ ਆ, ਨੇੜੇ ਆ, ਲੱਗ ਗਈ ਆ ਜਾ।
ਕਿੰਨਾ ਖੂਬਸੂਰਤ ਵਿਊ ਆ।
ਉਹ ਬਾਬਾ ਪੁਜਾਰੀ ਸੀਗਾ, ਉਹ ਕਹਿੰਦਾ ਬਲੌਗਰ ਬਈ ਪੱਕੀ ਲੱਗਦਾ, ਪੰਜਾਬੀ ਬੋਲਦਾ।
ਅੱਛਾ ਜੀ, ਅੱਛਾ।
ਲੈ ਵੀ ਦੱਸਿਆ।
ਦੇਖੋ ਲੋਕਾਂ ਦੇ ਘਰ ਵੇਖੋ ਜੀ। ਲੈ ਵੀ ਜੱਸਾ ਭੱਜ ਕੇ ਜਾ ਰਿਹਾ। ਜੱਸਾ ਜਿਹਦਾ ਹਿੰਮਤ ਆ ਗਈ। ਉਹ ਵੇਖੋ ਵਿਊ ਉੱਥੋਂ ਦਾ। ਫਿਰ ਪਤਾ ਨੂੰ ਮੈਂ ਦਿਖਾਉਣਾ ਉੱਪਰ ਚੜ੍ਹ ਕੇ ਜਮਾ ਐਂਡ ਤੇ। ਲਓ ਜੀ, ਆਪਾਂ ਉੱਪਰ ਆ ਚੁੱਕੇ ਹਾਂ। ਇੱਥੇ ਵਿਊ ਵੇਖੋ, ਇਹ ਬਾਜ਼ਾਰ ਇੱਥੋਂ ਦਾ। ਲਓ ਜੀ, ਆਪਾਂ ਲਾਗੇ ਪਹੁੰਚ ਗਏ ਇੱਥੇ ਮੰਦਿਰ ਦੇ। ਇਹ ਉਹ ਆਏ ਨੇ ਬੋਬੀ ਦੇ ਗੁਰਪ੍ਰੇਮ। ਬੋਬੀ ਇੱਧਰ ਹੈ।
ਓਏ ਆ ਸੀ
ਠੰਡ ਬਹੁਤ, ਠੰਡ ਘੱਟ ਹੀ ਆ, ਠੰਡ ਬਾਹਲੀ ਜ਼ਿਆਦਾ ਹੈ ਨਹੀਂ, ਬਸ ਠੰਡੀ ਠੰਡੀ ਹਵਾ ਹੀ ਚੱਲਦੀ ਥੋੜੀ। ਤੇ ਵੇਖੋ ਆਪਣੇ ਕੁੜਤਾ ਮੈਂ ਪਾਇਆ, ਮੈਂ ਤੇ ਇੱਕ ਜਾਕਟ ਪਾਈ ਵੀ ਉੱਪਰ ਦੀ।
ਮੋਨ ਲੈ ਜੇ ਫੜ ਕੇ ਬਾਂਦਰ ਚੱਕ ਹੀ ਜਾਏਗਾ।
ਉਹ ਬਾਂਦਰ ਜੀ, ਡਰ ਹੀ ਲੱਗਦਾ ਇਹ ਤਾਂ।
ਐਂਟਰੀ ਗੇਟ ਕਿੱਧਰ ਆ? ਇੱਧਰ ਆ।
ਪਤਾ ਨਹੀਂ, ਖੜ ਜਾ, ਪਹਿਲਾਂ ਜਾਣਦੇ ਆ। ਵਿੱਚ ਕਰੋ ਜੀ ਮੈਂ ਉੱਪਰ। ਉਹ ਰੁਕ ਜਾ ਓਏ। ਉਹ ਵੇਖੋ ਬਾਂਦਰ ਫਿਰਦੇ ਸੀ।
ਪੂਰਾ ਘੈਂਟ ਮਾਹੌਲ ਆ। ਉਧਰ ਵੇਖੋ ਕਿੰਨਾ ਘੈਂਟ ਵੈਦਰ, ਚੈੱਕ ਕਰੋ ਤੁਸੀਂ। ਜੱਸੇ ਖੜ ਜਾ ਓਏ। ਹਾਂ ਹਾਂ, ਕਿੰਨਾ ਘੈਂਟ ਜੀ, ਪੂਰਾ ਨਜ਼ਾਰੇਦਾਰ। ਲਓ ਜੀ, ਆਪਾਂ ਉੱਪਰ ਜਾ ਰਹੇ ਤੇ ਬੋਬੀ ਹੁਣੀ ਉਹ ਗਏ ਨੇ ਅੰਦਰ ਤੇ ਯਾਰ ਹੁਣੀ ਹੁਣ ਮੁੜ ਚੱਲੇ ਨੇ। ਤੇ ਇਹ ਟੋਟਲ
ਉਹ ਲੈ ਜਾ ਤੇਰੇ ਨਾਲ ਕੌਣ ਜੱਸਾ ਤੇ ਕਰ ਥੱਲੇ ਜਾ ਰਹੇ, ਥੱਕੇ ਪਏ ਨੇ।
ਉਹ ਟੋਟਲ ਕਿੰਨੀਆਂ ਪੌੜੀਆਂ ਜੱਸੇ?
ਸਾਢੇ ਪੰਜ ਸੌ।
ਸਾਢੇ ਪੰਜ ਸੌ ਪੌੜੀਆਂ ਟੋਟਲ ਜੀ। ਉਹਦੇ ਲਿਖਿਆ ਹੋਇਆ ਸੀਗਾ, ਇਹ ਪੌੜੀਆਂ ਤੇ ਲਿਖਿਆ ਹੋਇਆ ਨੰਬਰ ਹੈ। ਤੇ ਬੋਬੀ ਤਾਂ ਹਾਲੇ ਉੱਪਰ ਹੀ ਖੜਾ। ਜੱਸਾ ਐਂਡ ਗੁਰਪ੍ਰੇਮ ਥੱਕ ਚੁੱਕਿਆ ਪੂਰੀ ਪੂਰੀ ਤਰ੍ਹਾਂ।
ਆਪਾਂ ਪਹਿਲਾਂ ਹੀ ਆਹ ਪੌੜੀਆਂ ਤੋਂ ਹੀ ਆਏ ਸੀ ਨਾ ਗੁਰਪ੍ਰੇਮ।
ਜੱਸੇ, ਦੱਸ ਤੈਨੂੰ ਕਿੱਦਾਂ ਲੱਗ ਰਿਹਾ?
ਪਾਰਕ ਕਿੱਥੇ ਆ? ਪਾਰਕ
ਉਹ ਜੱਸੇ, ਤੈਨੂੰ ਉੱਪਰ ਆ ਕੇ ਕਿੱਦਾਂ ਲੱਗ ਰਿਹਾ? ਉੱਪਰ ਵਿਊ ਦੇਖੋ ਸਾਹਮਣੇ ਜੀ।
ਜਿੱਧਰ ਕਹਿੰਦੇ ਆ ਚੱਲੀਏ।
ਉਹ ਉੱਧਰ ਓਏ, ਉੱਧਰ ਵਿਊ ਦੇਖੋ ਕਿੰਨਾ ਘੈਂਟ ਆ ਓਏ।
ਵਿਊ ਵਿਆਹ ਤਾਂ ਉਹਨੂੰ ਬੁਲਾ ਵਿਊ ਵਾਲੇ ਨੂੰ।
ਜੱਸੇ, ਕਿੱਦਾਂ ਲੱਗ ਰਿਹਾ ਤੁਹਾਨੂੰ ਉੱਪਰ ਆ ਕੇ?
ਉਹ ਦੇਖੀ ਕਿੰਨਾ ਖਾਂਦਾ ਓਏ, ਕੱਲਾ ਕੱਲਾ ਓਏ ਮੋਟਾ ਜਿਹਾ।
ਉਹ ਵੀ ਤਾਂ ਚੰਗੀ ਗੱਲ ਨਹੀਂ ਹੈਗੀ ਇਹ। ਆ ਦੇਖੋ ਇੱਧਰ ਰਸਤਾ ਹੈਗਾ ਇੱਧਰ ਵੀ ਇੱਕ।
ਪਰਸਨਲ ਕੰਮ ਹੈ ਵੀ ਕੋਈ ਕੋਈ ਤਕਲੀਫ ਬਣਾ ਲੱਗਦਾ ਨਹੀਂ।
ਆ ਦੇਖੋ ਇੱਧਰ ਘਰ ਨੇ ਇਹ।
ਉਹ ਉੱਪਰ ਬੜਿਆ ਔਖਾ ਥੋੜਾ
ਪੂਰਾ ਘੈਂਟ ਐ ਸਿਰਾ ਵਿਊ ਆ ਜੀ ਪੂਰਾ। ਤੇ ਇੱਕ ਥੋੜੀ ਥੋੜੀ ਠੰਡੀ ਠੰਡੀ ਹਵਾ ਚੱਲਦੀ ਆ। ਪੂਰਾ ਘੈਂਟ ਮਾਹੌਲ ਬਣਿਆ ਹੋਇਆ।
ਉਹ ਫੋਨ ਵਾਲਿਆ ਥੱਲੇ ਨਿਗਾਹ ਰੱਖੀ ਮਾੜੀ।
ਇੱਧਰ ਘਰ ਵੇਖੋ ਲੋਕਾਂ ਦੇ ਜੀ, ਪਹਾੜੀਆਂ ਤੇ ਘਰ ਬਣਾਏ ਹੋਏ ਨੇ, ਛੋਟੇ ਛੋਟੇ ਘਰ।
ਯਾਰ ਆਇਆ ਯਾਰ ਬੋਬੀ।
ਓਏ ਸੱਤ ਵਜੇ ਬੱਸ ਗਈ ਐਂਡ। ਇੱਥੋਂ ਦੇਖੋ ਕਿੰਨਾ ਡਰ ਲੱਗਦਾ ਐ, ਜਮਾ ਸਿੱਧਮ ਸਿੱਧਾ ਉੱਪਰ।
ਨਹੀਂ ਹੈਗੇ ਆਏ ਮਨ ਦੀ ਕਰੂ, ਅੱਧੇ ਘੰਟੇ ਚ ਨਹੀਂ ਪਹੁੰਚਦੇ ਆਪਾਂ।
ਓਏ ਹੁਣ ਉਤਰਨਾ ਔਖਾ ਹਲੇ ਫਿਰ ਵੀ।
ਆ ਵਿਚਾਰੀ ਬਿੱਲੀ ਸਾਥੋਂ ਡਰਦੀ ਐ, ਇਹਨੂੰ ਐ ਨੀ ਪਤਾ ਅਸੀਂ ਡਰੀ ਜਾਂਦੇ ਆ।
ਇਹਨੂੰ ਪਾ ਦੋ ਕੁਛ ਓਏ ਖਾਣ ਨੂੰ।
ਉਹ ਆਦਾ ਮੋਟਿਆ, ਉਹਦੇ ਕੁਰਕੁਰੇ ਨਾਲ ਹੀ ਆ, ਮੈਨੂੰ ਤਾਂ ਡਰ ਲੱਗਦਾ।
ਉਹ ਬਾਂਦਰਾਂ ਨੇ ਖੋਹ ਲੈਣੇ ਤੇ ਇੱਥੋਂ ਕੁਰਕੁਰੇ।
ਖਾ ਗਿਆ ਸਾਰੇ।
ਹੁਣ ਆਪਾਂ ਨੀਚੇ ਜਾ ਰਹੇ ਹਾਂ। ਇੱਧਰ ਵੇਖੋ ਪਹਾੜਾਂ 'ਚ ਦਾ ਪੂਰਾ ਘੈਂਟ ਮਾਹੌਲ ਆ ਬਾਬੇ, ਪੂਰਾ ਜੀ ਸਿਰਾ। ਇੱਥੇ ਉਹ ਸਹੀ ਗੱਲ ਆ, ਪੰਜ ਦਸ ਮਿੰਟ ਬਹਿ ਕੇ ਜਾਣਾ ਸੀਗਾ ਓਏ, ਨਜ਼ਾਰਾ ਆਉਂਦਾ ਓਏ ਇੱਥੇ ਤਾਂ। ਹੁਣ ਤਾਂ ਹੀ ਬਸ ਲੱਗ ਗਏ ਆਪਾਂ ਬੱਸ ਸਟੈਂਡ ਦੇ ਉੱਤਰ ਚੁੱਕੇ ਨੀਚੇ।
ਤੇ ਬਾਂਦਰੀ ਬਹੁਤ ਨੇ ਜੀ।
ਬੋਲ ਇੱਧਰਲੇ ਪਾਸੇ ਰਹਿ ਗਏ, ਇੱਧਰ ਨੂੰ ਹੋ ਜਾਓ।
ਓਏ ਇੱਧਰ ਕਿੱਧਰ ਹੋ ਜਾ ਓਏ, ਚੁੱਪ ਓਏ, ਖੜ ਜਾ।
ਕਿੰਨੇ ਹੋ ਹਾਏ?
ਇੱਥੇ ਬਾਂਦਰ ਬਹੁਤ ਨੇ ਜੀ।
ਓਏ ਤੂੰ ਤੇਰਾ ਖੁਰਜਾ ਖੋ ਕੇ ਲੈ ਯਾਰ ਬਾਲਾ ਨਾ।
ਸਹੀ ਗੱਲ ਆ, ਮੁੜ ਕੇ ਝਾਕੇਗਾ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਇਹਨਾਂ ਨੂੰ ਆਇਆ ਹੁੰਦਾ ਕੁਛ ਖਾਣ ਨੂੰ ਆ।
ਬਾਬੇ ਰਾਤ ਨੂੰ ਤਾਂ ਇੱਥੇ ਆ ਪੈਣਾ ਜੀ।
ਹੋਰ
ਜੀਪੀਐਸ ਲਾ ਲਈ ਭਾਵੇਂ।
ਫੇਰ ਨਹੀਂ ਲੱਭਣਾ।
ਚਾਹ ਕੜਾ ਕਰ ਉੱਪਰ। ਲੋ ਜੀ, ਅਸੀਂ ਬੱਸ ਸਟੈਂਡ 'ਚ ਪਹੁੰਚ ਗਏ ਨੀਚੇ। ਉਹ ਵੇਖੋ ਉੱਪਰ ਬਹੁਤ ਹੀ ਘੈਂਟ ਜ਼ਬਰਦਸਤ ਨਜ਼ਾਰਾ, ਠੰਡੀ ਠੰਡੀ ਹਵਾ ਚੱਲਦੀ ਆ। ਤੇ ਸਾਢੇ ਛੇ ਟਾਈਮ ਹੋ ਗਿਆ ਤੇ ਬੱਸ ਆਪਣੀ ਤੁਰੂ ਇੱਥੋਂ Anandpur sahib ਜਾਊਗੀ ਜਿਹੜੀ ਸਾਢੇ ਸੱਤ ਜਾਊਗੀ ਬੱਸ ਉਹ। ਤੇ ਰਾਹ 'ਚ ਉੱਥੇ ਪਿੱਛੇ ਉੱਥੇ ਨਾ ਬਾਂਦਰ ਬਹੁਤ ਸੀਗੇ ਤੇ ਰਾਤ ਨੂੰ ਦਰਿਆ ਆਵੇ ਨਾ ਇਕੱਲੇ ਤਾਂ ਖਾਸ ਕਰਕੇ ਕਿ ਬਾਂਦਰਾਂ ਦਾ ਕੁਛ ਪਤਾ ਹੀ ਨਹੀਂ ਗਏ।
ਨਹੀਂ, ਅਸੀਂ ਉੱਪਰਾਂ 'ਚ ਗਏ ਸੀਗੇ, ਉੱਪਰਾਂ ਪਾਰਕ ਪੂਰਕ ਲੈ ਔਖਾ ਉੱਤਰਦੀ ਜਾਣਾ।
ਬੜਾ ਨੀਚਾ ਵੇ।
ਆਏ ਸਾਰਾ ਗੋਲ ਘੁੰਮਣਾ ਪੈਂਦਾ।
ਉਹ ਆਇਆ ਮਾੜਾ ਜਿਹਾ ਬਾਜ਼ਾਰ 'ਚ ਚੱਲ ਜਾਈਏ ਇੱਧਰ। ਠੰਡੀ ਠੰਡੀ ਹਵਾ ਚੱਲਦੀ ਹੈ ਪਹਾੜਾਂ 'ਚ ਤਾਂ ਵੱਖਰਾ ਹੀ ਨਜ਼ਾਰਾ ਜੀ।
ਭਾਂ ਦੇ ਰੁਪਈਏ ਤਾਂ ਥੋੜੀ ਰਹਿ ਗਏ ਹੋਰ।
ਇੱਥੇ ਬਹਿ ਕੇ ਗਰਮ ਗਰਮ ਹੀ ਹੈਗੇ ਮੇਰੇ ਕੋਲ ਪੰਦਰਾਂ ਸੌ ਰੁਪਈਆ।
ਕੋਈ ਨਾ, ਲੈ ਕਰ ਕਰਾ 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 ਜੇ ਕਿਹਾ ਵੀ ਬਾਅਦ ਚੋਂ ਆ ਜਾਊ।
ਠੰਡੀ ਠੰਡੀ ਹਵਾ ਚੱਲਦੀ।
ਬੋਲ, ਠੰਡ ਵਾਲੀ ਆ ਕੁੰਗੜੇ ਪਏ,
ਚੌਧਰੀ ਪੰਜਾਬੀ ਢਾਬਾ।
ਬਸ ਆਹੀ ਗੱਲ ਕਹਿੰਦੇ।
ਰਾਤ ਕਰਕੇ ਹੁਣ ਪਹਾੜਾਂ ਦੇ ਵਿਊ ਨਾ ਆਵੇ ਤੁਹਾਨੂੰ ਕੀ ਸ਼ਾਇਦ ਦਿਖੇ। ਆਹ ਦੇਖੋ, ਆਹ ਵੱਡੀ ਪਹਾੜੀ ਹੈ ਜੀ, ਇੱਥੇ ਕੈਮਰੇ 'ਚ ਨਹੀਂ ਰਿਕਾਰਡ ਹੋ ਰਹੀ ਹੈ ਪਹਾੜੀ, ਉਂਝ ਦਿਸ ਰਹੀ ਵਾਲੇ। ਉਹ ਜਿਸ ਲਾਈਟਾਂ ਜਾਂਦੀਆਂ ਉਹ ਸਾਰੀਆਂ ਪਹਾੜੀ ਉਹ ਉੱਥੋਂ ਲੈ ਕੇ ਆਏ ਆ। ਖਾਸੀ ਵੱਡੀ ਪਹਾੜੀ ਹੈ ਜੀ ਇਹ।
ਅਸੀਂ ਪੰਜਾਬ ਤੋਂ ਅਹ, ਬਰਨਾਲਾ।
ਬਰਨਾਲਾ।
ਲਓ ਜੀ, ਆਪਾਂ ਪਹੁੰਚ ਗਏ Anandpur sahib ਦੇ ਬੱਸ ਅੱਡੇ 'ਚ। ਬੱਸ ਅੱਡੇ 'ਚ ਪਹੁੰਚ ਚੁੱਕੇ ਆਪਾਂ ਤੇ ਆਪਾਂ ਤੁਹਾਨੂੰ ਵਿਖਾਉਣਾ ਇੱਧਰ ਚੱਲਦੇ ਹਾਂ ਹੁਣ ਆਪਾਂ। ਬਸ ਪਹਿਲਾਂ ਆਪਾਂ ਖਾਵਾਂਗੇ, ਉਦੋਂ ਬਾਅਦ ਫਿਰ ਚੱਲਾਂਗੇ ਆਪਾਂ ਕਮਰੇ 'ਚ, ਆਰਾਮ ਕਰਾਂਗੇ ਕਿਉਂਕਿ ਥੱਕੇ ਪਏ ਆ ਬਹੁਤ ਜ਼ਿਆਦੇ। ਹਾਂਜੀ, ਇੱਥੇ ਆਪਾਂ ਕਰਦੇ ਹਾਂ ਵਲੌਗ the and. ਤੇ ਤੁਹਾਨੂੰ ਸਾਰਿਆਂ ਨੂੰ ਆਪਣਾ ਇਹ ਵਲੌਗ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕਿੱਦਾਂ ਲੱਗਿਆ, ਤੇ ਆਪਾਂ ਜੋ Naina Devi ਜਾ ਕੇ ਆਏ ਤੇ Himachal Pardesh ਵਿੱਚ ਝਰਨਾ ਵਿਖਾਇਆ ਤੁਹਾਨੂੰ ਸਾਰਿਆਂ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਵਲੌਗ, ਤੇ ਲਾਈਕ ਕਰ ਦਿਓ ਤੇ ਨਾਲ ਹੀ ਸ਼ੇਅਰ ਕਰ ਦਿਓ, ਤੇ ਜੋ ਚੈਨਲ ਤੇ ਨਵੇਂ ਆਏ ਨੇ ਚੈਨਲ ਵੀ ਕਰੋ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਇੰਨੀ ਬਹੁਤ ਹੀ ਜਲਦੀ ਇੱਕ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਠੀਕ ਹੈ।